ਦੋਸਤੋ, ਅਸੀਂ ਆਏ ਹੋਏ ਹਾਂ ਅੱਜ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮਾਨਸਾ। ਇਹ ਪਿੰਡ ਵੀ ਜਿਹੜਾ ਹੈਗਾ ਚਾਹਲ ਭਾਈਚਾਰਾ ਜਿਹੜਾ ਹੈਗਾ ਉਹਦੇ ਨਾਲ ਸੰਬੰਧਿਤ ਹੈ। ਰੱਲੇ ਪਿੰਡ ਦੀ ਮੈਂ ਇਹਨੂੰ ਜੇ ਕਹਿੰਦੇ ਇੱਕ ਬ੍ਰਾਂਚ ਹੈ ਇੱਕ। ਕਿਸੇ ਵੇਲੇ ਕੋਈ ਬਜ਼ੁਰਗ ਰੱਲੇ ਪਿੰਡ ਤੋਂ ਉੱਠ ਕੇ ਆਏ, ਉਹਨਾਂ ਨੇ ਇਸ ਪਿੰਡ ਨੂੰ ਵਸਾਇਆ। ਲੇਕਿਨ ਇਸ ਪਿੰਡ ਦੇ ਨਾਲ ਸੰਬੰਧਿਤ ਜਿਹੜੀ ਮੈਂ ਸਮਝਦਾ ਕਿ ਜਿਹੜੀ ਦੇਖਣਯੋਗ ਚੀਜ਼ ਹੈ ਕਿ ਇਸ ਪਿੰਡ ਦੇ ਵਿੱਚ ਇਹ ਸੱਤ ਗੇਟ ਬਣੇ ਹੋਏ ਨੇਗੇ। ਮੈਡਮ, ਆਹ ਗੇਟ ਦੇ ਉੱਤੇ ਘੁਮਾਓ ਇਹਨੂੰ। ਇਹ ਇੱਥੇ ਸੱਤ ਗੇਟ ਬਣੇ ਹੋਏ ਨੇ। ਇਹਨਾਂ ਗੇਟਾਂ ਦਾ ਇਤਿਹਾਸ ਕੀ ਹੈ, ਪਿੰਡ ਬਾਰੇ ਕੋਈ ਖਾਸ ਗੱਲ ਕੀ ਹੈਗੀ? ਇਹ ਇਸ ਪਿੰਡ ਦੇ ਵਸਨੀਕ ਨੇ ਮੇਰੇ ਨਾਲ ਖੜੇ ਹੈਗੇ। ਇੱਕ ਤੇ ਗੁਰਮੁਖ ਸਿੰਘ, ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਆਗੂ ਨੇਗੇ। ਦੂਜੇ ਸਾਥੀ, ਕੀ ਨਾਂ ਤੁਹਾਡਾ?
ਜਗਵੀਰ ਸਿੰਘ ਵੀਰ ਜੀ।
ਜਗਵੀਰ ਸਿੰਘ ਨੇ, ਇਸੇ ਪਿੰਡ ਦੇ ਵਸਿੰਦੇ ਨੇ। ਤੁਹਾਡਾ ਨਾਂ ਕੀ ਹੈ?
ਗੁਰਿੰਦਰ ਸਿੰਘ ਹੈ।
ਗੁਰਿੰਦਰ ਸਿੰਘ। ਇਹ ਇੱਥੇ ਖੜੇ ਨੇਗੇ, ਪਿੰਡ ਵਾਲੇ ਜ਼ਿਆਦਾ ਜਾਣਕਾਰੀ ਦੇਣਗੇ। ਮੈਂ ਜੇ ਕਹਿਣਾ ਹੋਵੇ ਤੇ ਮੇਰਾ ਪਿੰਡ ਵੀ ਇਹੀ ਆ ਅਸਲ 'ਚ। ਮੇਰਾ ਪਿੰਡ ਤੇ ਰੱਲਾ ਹੈ ਉਂਝ, ਲੇਕਿਨ ਕਿਉਂਕਿ ਇਹ ਬ੍ਰਾਂਚ ਹੈ ਰੱਲੇ ਪਿੰਡ ਦੀ, ਅਸਲ ਦੇ ਵਿੱਚ ਉਹੀ ਚਾਹਲ ਲੋਕ, ਉਹੀ ਜਾਤਾਂ ਬਰਾਦਰੀਆਂ, ਸਾਰਾ ਕੁਝ ਉਹਦੀ ਕਾਪੀ ਹੈ ਇਹ ਰੱਲੇ ਪਿੰਡ ਦੀ। ਤਾਂ ਇਹ ਗੁਰਮੁਖ ਸਿੰਘ ਜੀ, ਇਹ ਗੇਟਾਂ ਬਾਰੇ ਜਾਣਕਾਰੀ ਦਿਓ ਆਪਣੇ ਆਪ ਤੁਸੀਂ।
ਹਾਂਜੀ, ਮੈਂ ਗੁਰਮੁਖ ਸਿੰਘ ਸੱਦਾ ਸਿੰਘ ਵਾਲਾ ਬਲਾਕ ਪ੍ਰਧਾਨ ਮਾਨਸਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਜੀ।
ਆਪਣਾ ਇਹ ਸੱਦਾ ਜਿਹੜਾ ਪਿੰਡ ਹੈ ਜੀ ਸੱਦਾ ਸਿੰਘ ਵਾਲਾ, ਇਹ ਰੱਲੇ ਚੋਂ ਬੱਝਿਆ ਹੈ। ਪੁਰਾਣਾ ਪਿੰਡ ਸਾਡਾ ਰੱਲਾ ਸੀਗਾ। ਇੱਥੇ ਜ਼ਮੀਨ ਸੀਗੀ ਰੱਲੇ ਪਿੰਡ ਦੀ, ਖੇਤੀ ਕਰਨ ਵਾਸਤੇ ਬਹੁਤ ਜ਼ਿਆਦਾ ਦੂਰ ਪੈਂਦਾ ਸੀਗਾ। ਉੱਥੇ ਵਟਾਂਦਰਾ ਕਰਕੇ ਜਿਹੜੇ ਬਜ਼ੁਰਗ ਨੇ, ਇਹ ਭਾਈ ਸੀਗੇ ਸਾਰੇ ਸੱਤ, ਇੱਥੇ ਆ ਕੇ ਉਹਨਾਂ ਨੇ ਇੱਥੇ ਜਿਹੜਾ ਆਪਦਾ ਰੈਣ ਬਸੇਰਾ ਉਹ ਬਣਾਇਆ। ਸਾਰਿਆਂ ਨੇ ਆਪੋ ਆਪਦੀ ਪੱਤੀ ਮੁਤਾਬਕ ਦਰਵਾਜ਼ੇ ਬਣਾਏ, ਜਿਹੜੇ ਕਿ ਤੁਸੀਂ ਦੇਖ ਰਹੇ ਹੋ ਸੱਤ ਦਰਵਾਜ਼ੇ ਨੇ।
ਜੀ।
ਦੋ ਦਰਵਾਜ਼ੇ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚੋਂ ਗਾਹਾਂ ਦੋ ਦੋ ਬਣਦੇ ਆ। ਉਹ ਉਹਨਾਂ ਦੇ ਪਰਿਵਾਰ ਮੁਤਾਬਕ ਉਹਨਾਂ ਨੇ ਆਪਦੇ ਬਣਾਏ ਨੇ। ਤੇ ਕੋਈ ਟਾਈਮ ਇਹੋ ਜਿਹਾ ਸੀਗਾ, ਇਹ ਸਾਰਾ ਨਗਰ ਲੌਕ ਹੋ ਜਾਂਦਾ ਸੀ।
ਅੱਛਾ।
ਇੱਥੋਂ ਆਪਾਂ ਕਿਸੇ ਵੀ ਬੀਹੀ ਪਈਏ ਤਾਂ ਬਾਹਰ ਫਿਰਨੀ ਤੇ ਚਲੇ ਜਾਂਦੇ ਹਾਂ, ਫਿਰਨੀ ਤੋਂ ਕਿਸੇ ਵੀ ਬੀਹੀ ਆਈਏ ਤਾਂ ਆਪਾਂ ਇੱਥੇ ਧਰਮਸ਼ਾਲਾ 'ਚ ਆ ਜਾਂਦੇ ਹਾਂ।
ਅੱਛਾ।
ਤੇ ਜਿਹੜੀ ਵਿਚਾਲੇ ਜਗ੍ਹਾ ਰੱਖੀ ਹੈ ਇਹ, ਇਹਨੂੰ ਧਰਮਸ਼ਾਲਾ ਕਹਿੰਦੇ ਨੇ। ਇਹ ਪਹਿਲਾਂ ਇੱਥੇ ਬਾਬਾ ਜੀ ਰਹਿੰਦੇ ਸੀਗੇ, ਸਮਝ ਲਓ ਸੰਤ ਮਹਾਂਪੁਰਸ਼। ਉਹਨਾਂ ਨੇ ਬਹੁਤ ਉੱਚੀ ਚੱਕ ਕੇ ਇਹ ਜਗ੍ਹਾ ਬਣਾਈ, ਜਿਹਨੂੰ ਥਾਈ ਕਹਿੰਦੇ ਆ। ਬਾਅਦ ਦੇ ਵਿੱਚ ਫਿਰ ਜਿਉਂ-ਜਿਉਂ ਟਾਈਮ ਪੈਂਦਾ ਗਿਆ, ਉਵੇਂ ਉਵੇਂ ਸਮਝ ਲਓ ਇਹਦੀ ਮੁਰੰਮਤ ਕਰਕੇ ਪੱਕੀ ਅੱਜ ਹੁਣ ਇਸ ਤਰ੍ਹਾਂ ਸਮਝ ਲਓ ਹਾਲਤ ਦੇ ਵਿੱਚ ਹੈ। ਤੇ ਬਾਕੀ ਮੇਰੇ ਭਾਈ ਨੇ ਜਗਵੀਰ ਸਿੰਘ ਜੱਗਾ, ਜੋ ਕਿ ਰਿਟਾਇਰ ਨੇ ਫੌਜ ਦੇ ਵਿੱਚੋਂ, ਇਹ ਦੱਸਣਗੇ। ਹਾਂਜੀ।
ਹਾਂਜੀ ਜੱਗਾ ਜੀ।
ਹਾਂਜੀ ਸਰ, ਪਿੰਡ ਦਾ ਇਤਿਹਾਸ ਇਹੀ ਹੈ ਜੀ ਕਿ ਸੱਦਾ ਸਿੰਘ, ਪਹਿਲਾਂ ਪਿੰਡ ਦਾ ਨਾਮ ਦੌਲਤਪੁਰ ਵੀ ਸੀਗਾ ਜੀ।
ਜੀ।
ਤੇ ਹਾਂਜੀ, ਪਿੰਡ ਦਾ ਨਾਮ ਪਹਿਲਾਂ ਦੌਲਤਪੁਰ ਸੀਗਾ ਜੀ।
ਦੌਲਤਪੁਰ ਸੀ ਪਹਿਲਾਂ ਇਹਦਾ ਨਾਮ? ਅੱਛਾ ਜੀ।
ਤੇ ਉਸ ਸਮੇਂ ਕੀ ਹੁੰਦਾ ਸੀ, ਸਾਡੇ ਪਿੰਡ ਬਹੁਤ ਪੁਰਾਣਾ ਰੇਲਵੇ ਸਟੇਸ਼ਨ ਵੀ ਹੈ ਜੀ, 1800 ਈਸਵੀ ਦੇ ਕਰੀਬ ਦਾ।
ਅੱਛਾ।
ਤੇ ਉਸ ਟਾਈਮ ਤੇ ਜਦੋਂ
ਇਹ ਕਿਹੜੀ ਰੇਲਵੇ ਲਾਈਨ ਹੈ, ਕਿੱਥੋਂ ਕਿੱਧਰ ਨੂੰ ਜਾਂਦੀ ਹੈ?
ਇਹ ਫਿਰੋਜ਼ਪੁਰ ਦਿੱਲੀ ਰੇਲਵੇ।
ਅੱਛਾ, ਫਿਰੋਜ਼ਪੁਰ ਦਿੱਲੀ ਰੇਲਵੇ ਲਾਈਨ ਦੇ ਉੱਤੇ ਇਹ ਪਿੰਡ ਆ ਜਾਂਦਾ ਹੈ।
ਹਾਂਜੀ, ਹਾਂਜੀ। ਤੇ ਇਹ ਜਿਹੜੇ ਸਾਡੇ ਸੱਦਾ ਸਿੰਘ ਜੀ ਹੁੰਦੇ ਸੀਗੇ ਉਸ ਟਾਈਮ ਤੇ, ਇਹ ਉਸ ਟਾਈਮ ਦੇ ਜਿਹੜੇ ਮੁਗਲਾਂ ਦੇ ਜਿਹੜੇ ਕੋਈ ਇੱਥੇ ਹੁੰਦੇ ਸੀ ਅਫਸਰ ਜੀ, ਉਹਨਾਂ ਦੀ ਕਾਫੀ ਇਹਨਾਂ ਨੇ ਸੇਵਾ ਜਾਂ ਉਹਨਾਂ ਨਾਲ ਮਿਲਵਰਤਨ ਰੱਖਦੇ ਸੀਗੇ।
ਉਹਨਾਂ ਨੇ ਫਿਰ ਜਦੋਂ ਪਿੰਡ ਦਾ ਨਾਮ, ਸਟੇਸ਼ਨ ਦਾ ਨਾਮ ਸੱਦਾ ਸਿੰਘ ਦੇ ਨਾਮ ਤੇ ਰੱਖਿਆ ਤੇ ਉੱਥੋਂ ਹੀ ਪਿੰਡ ਦਾ ਨਾਮ ਵੀ ਦੌਲਤਪੁਰ ਦੇ ਨਾਮ ਤੋਂ ਬਦਲੀ ਹੋ ਕੇ ਸੱਦਾ ਸਿੰਘ ਵਾਲਾ ਹੋ ਗਿਆ ਜੀ।
ਅੱਛਾ।
ਤੇ ਸਾਰਾ ਚਹਿਲ ਗੋਤ ਦਾ ਹੀ ਪਿੰਡ ਆ ਜੀ ਇਹ। ਪਿੰਡ ਦੇ ਵਿੱਚ ਜੋ ਚਹਿਲ ਭਾਈਚਾਰਾ ਮੰਨਦਾ ਜੀ ਸਾਡੇ ਬਾਬਾ ਜੋਗੀ ਪੀਰ ਨੂੰ, ਬਾਬਾ ਜੋਗੀ ਪੀਰ ਦੀ ਜਗ੍ਹਾ ਹੀ ਬਣੀ ਹੋਈ ਹੈਗੀ।
ਅੱਛਾ, ਇੱਥੇ ਬਾਬਾ ਜੋਗੀ ਪੀਰ ਬਣਿਆ ਇੱਥੇ?
ਹਾਂਜੀ, ਹਾਂ।
ਬਲਿੰਦ ਬਣੀ ਹੈ ਬਕਾਇਦਾ?
ਬਲਿੰਦ ਬਣੀ ਹੋਈ ਹੈ ਜੀ, 6 ਮਹੀਨਿਆਂ ਬਾਅਦ ਪ੍ਰੋਪਰ ਮੇਲਾ ਭਰਦਾ ਜੀ ਉੱਥੇ।
ਨਹੀਂ, ਜਿਵੇਂ ਰੱਲੇ ਬਲਿੰਦ ਆ, ਉਸੇ ਤਰ੍ਹਾਂ ਦੀ ਆ ਉਵੇਂ?
ਹਾਂਜੀ, ਉਸੇ ਦੀ ਬ੍ਰਾਂਚ ਹੈ ਜੀ ਮੰਨ ਲਓ।
ਅੱਛਾ।
ਤੇ ਅਖੰਡ ਪਾਠ ਪ੍ਰਕਾਸ਼ ਹੁੰਦੇ ਜੀ 3 ਦਿਨ ਇੱਥੇ। ਤੇ ਸੇਵਾ ਹੁੰਦੀ ਹੈ ਜੀ ਪਿੰਡ ਦੇ ਵਿੱਚ ਵਧੀਆ, ਸਾਰਾ ਪਿੰਡ ਰਲ ਮਿਲ ਕੇ ਕਰਦਾ ਗਾ।
ਅੱਛਾ। ਅੱਛਾ।
ਤੇ ਬਾਕੀ ਪਿੰਡ ਨੇ ਕਾਫੀ ਸੁਤੰਤਰਤਾ ਸੰਗਰਾਮੀ ਵੀ ਦਿੱਤੇ ਨੇ ਜੀ। ਜਥੇਦਾਰ ਬੱਗਾ ਸਿੰਘ ਜੀ ਜੋ ਕਿ 84 ਦੇ ਸ਼ਹੀਦ ਹੋਏ ਨੇ, ਉਹ ਵੀ ਪਿੰਡ ਦੇ, ਇਸੇ ਪਿੰਡ ਨੂੰ ਮਾਣ ਸੁਭਾਗ ਪ੍ਰਾਪਤ ਹੈ ਜੀ। ਤੇ ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਏਕਤਾ ਸੁਹਾਗ, ਲੋਕ ਇਕੱਠੇ ਰਹਿੰਦੇ ਨੇ। ਇੱਕੋ ਹੀ ਗੁਰਦੁਆਰਾ ਸਾਹਿਬ ਹੈ ਜੀ ਸਾਡੇ ਸਾਰੇ ਜਾਤੀਆਂ ਸਾਰੇ ਪਿੰਡ ਦਾ, ਸਾਰੇ ਜਾਤੀਆਂ
ਸਾਰੇ ਪਿੰਡ 'ਚ? ਇਹ ਪਲੱਸ ਪੁਆਇੰਟ ਹੈ, ਨਹੀਂ ਤਾਂ ਇਹ ਹਾਲਤ ਵੀ ਜਾਤਾਂ ਬਰਾਦਰੀਆਂ ਦੇ ਨਾਂ ਤੇ ਅੱਡ ਅੱਡ ਗੁਰਦੁਆਰੇ।
ਸਾਡੇ ਇੱਕੋ ਹੀ ਸ਼ਮਸ਼ਾਨ ਘਾਟ ਆ ਜੀ, ਇੱਕੋ ਹੀ ਗੁਰਦੁਆਰਾ ਸਾਹਿਬ ਆ, ਸਾਰਾ ਪਿੰਡ।
ਇਹ ਗਲੀਆਂ ਦੇ ਨਾਮ ਰੱਖੇ ਹੋਏ, ਜਿਵੇਂ ਬਾਬਾ ਜਗੀਰ ਸਿੰਘ ਹੌਲਦਾਰ ਵਾਲੀ ਗਲੀ ਲਿਖਿਆ ਹੋਇਆ ਹੈ। ਹਾਂਜੀ।
ਹਾਂਜੀ, ਅਲੱਗ ਅਲੱਗ ਵੀ ਜਿਵੇਂ
ਉਸ ਗੇਟ ਦੇ ਉੱਤੇ ਵੀ ਕੀ ਲਿਖਿਆ ਹੋਇਆ ਜੀ? ਨਿਕਲੀ ਵੜ ਕੇ ਆ, ਕੀ ਲਿਖਿਆ ਉਸ ਗੇਟ ਦੇ ਉੱਤੇ?
ਇੱਧਰ ਬਾਬਾ ਨਿਹਾਲ ਸਿੰਘ ਜੀ ਵਾਲੀ ਗਲੀ ਹੈ ਜੀ, ਅੱਗੇ ਸਰਦਾਰ ਜਗਚਰਨ
ਸਰਪੰਚ
ਹਰਦੀਪ ਸਿੰਘ ਸਰਪੰਚ ਵਾਲੀ।
ਹਾਂਜੀ, ਹਾਂਜੀ।
ਹਾਂ, ਵੇਖ ਇੱਧਰ, ਇਹਦੇ ਨਾਲ।
ਪਹਿਲਾਂ ਪੁਰਾਣੇ ਟਾਈਮਾਂ ਦੇ ਵਿੱਚ ਕੀ ਹੁੰਦਾ ਸੀਗਾ ਜੀ, ਇੱਥੇ ਬਰਾਤ ਵਗੈਰਾ ਬੈਠਣ ਦਾ ਪ੍ਰਬੰਧ ਵੀ ਹੁੰਦਾ ਸੀਗਾ। ਪਿੰਡ ਦੇ ਵਿਚਕਾਰ ਧਰਮਸ਼ਾਲਾ ਬਣੀ ਹੋਈ ਹੈ ਪੁਰਾਣੇ ਸਮਿਆਂ ਤੋਂ।
ਅੱਛਾ ਜੀ।
ਤੇ ਸੱਤ ਦਰਵਾਜ਼ੇ ਬਣੇ ਹੋਏ ਨੇ, ਸੱਤੇ ਦਰਵਾਜ਼ਿਆਂ ਦੇ ਪੱਤੀਆਂ ਵਾਈਜ਼ ਜੀ ਸੱਤ ਨੰਬਰਦਾਰ ਹੁੰਦੇ ਸੀਗੇ।
ਅੱਛਾ, ਨੰਬਰਦਾਰ ਵੀ ਸੱਤ ਸੀ?
ਹਾਂਜੀ, ਹਾਂਜੀ।
ਤੇ ਗੇਟ ਵੀ ਸੱਤ ਨੇ?
ਪੱਤੀਆਂ ਵਾਈਜ਼ ਹੀ ਬਣੇ ਹੋਏ।
ਇਹ ਪੱਤੀਆਂ ਵਾਈਜ਼ ਨੇ। ਅੱਛਾ, ਸੱਤ ਪੱਤੀਆਂ ਸੀਗੀਆਂ।
ਹਾਂਜੀ।
ਸੱਤ ਹੀ ਨੰਬਰਦਾਰ, ਸੱਤ ਹੀ ਗੇਟ ਨੇ।
ਹਾਂਜੀ।
ਅੱਛਾ, ਇਹ ਤਾਂ ਕਿਲ੍ਹਾ ਟਾਈਪ ਐਂ ਬਣਾਇਆ ਹੋਇਆ, ਜਿਵੇਂ ਕੋਈ ਸਿਕਿਉਰਿਟੀ ਨੂੰ ਲੈ ਕੇ ਹੁੰਦਾ ਹੈ ਨਾ ਸਾਰਾ।
ਸਿਕਿਉਰਿਟੀ ਪਰਪਸ ਦੇ ਲਈ ਵੀ ਚੰਗਾ, ਮਤਲਬ ਵਧੀਆ ਸੀਗਾ ਜੀ, ਇਹ ਸਾਡਾ ਪਲੱਸ ਪੁਆਇੰਟ ਸੀਗਾ। ਤੇ ਮਤਲਬ ਛੇਤੀ ਛੇਤੀ ਪਿੰਡ ਦੇ ਵਿੱਚ ਕੋਈ ਇੰਨੀ ਛੇਤੀ ਵਾਰਦਾਤ ਜਾਂ ਨਹੀਂ ਹੁੰਦੀਆਂ ਸੀਗੀਆਂ। ਇਹ ਪਿੰਡ ਲੌਕ ਹੋ ਜਾਂਦਾ ਸੀਗਾ ਜੀ, ਦਰਵਾਜ਼ੇ ਹੁੰਦੇ ਸੀਗੇ ਨਾ।
ਚਾਰ ਚੁਫੇਰਿਓਂ ਸਾਰਾ ਪਿੰਡ ਲੌਕ ਹੋ ਜਾਂਦਾ ਸੀ।
ਹਾਂਜੀ, ਹਾਂਜੀ, ਹੁਣ ਦਰਵਾਜ਼ੇ ਹੈ ਨਹੀਂ, ਚਲੋ।
ਕੋਈ ਜ਼ਮਾਨਾ ਸੀ ਕਿਸੇ ਵੇਲੇ ਵੀ ਚੋਰੀਆਂ, ਡਾਕੂ, ਲੁਟੇਰੇ, ਉਹਨਾਂ ਤੋਂ ਬਚਣ ਲਈ, ਹੈ ਨਾ?
ਤੇ ਬਾਕੀ ਅਸੀਂ ਵੀ ਚਲੋ, ਸਾਡੀ ਤਾਂ ਉਨੀ ਉਮਰ ਹੈ ਨਹੀਂ, 40-41 ਸਾਲ ਉਮਰ ਹੈ ਜੀ। ਸੁਣਿਆ ਗਾ ਜਿਵੇਂ ਇਤਿਹਾਸ ਪਿੰਡ ਦਾ, ਉਹ ਤੁਹਾਨੂੰ ਦੱਸ ਰਹੇ ਹੈਗੇ।
ਠੀਕ ਹੈ।
ਵਿੱਚ ਕੋਈ ਛੋਟੀ ਮੋਟੀ ਕੋਈ ਭੁੱਲ ਜਾਂ ਕੋਈ ਕਮੀ ਵੀ ਰਹਿ ਸਕਦੀ ਹੈਗੀ। ਹਾਂ। ਖਿਮਾ ਚਾਹੁੰਦੇ ਹਾਂ।
ਠੀਕ ਹੈ।
ਬਾਕੀ ਹੋਰ ਬੈਠੇ ਪਿੰਡ ਦੇ ਬਜ਼ੁਰਗ ਬੈਠੇ।
ਇਹ ਸਰਦਾਰ ਜਗਚਾਨਣ ਸਿੰਘ ਚੇਅਰਮੈਨ ਵਾਲੀ ਗਲੀ ਹੈ, ਹੈਂ ਜੀ?
ਹਾਂਜੀ।
ਇਹ ਗੇਟ ਹੈ ਇੱਕ।
ਹਾਂਜੀ।
ਪੱਤੀ ਭਾਗ ਸਿੰਘ।
ਹਾਂਜੀ, ਇਹ ਪੱਤੀਆਂ ਦੇ ਨਾਮ ਲਿਖੇ ਹੋਏ ਨੇ ਪਹਿਲਾਂ ਜਿਵੇਂ।
ਅੱਛਾ, ਗੇਟਾਂ ਦੇ ਉੱਤੇ ਪੱਤੀਆਂ ਦੇ ਨਾਮ ਵੀ ਹੈ?
ਹਾਂਜੀ, ਉੱਪਰ ਲਿਖੇ ਹੋਏ ਨੇ ਸਾਰਿਆਂ ਦੇ ਦਰਵਾਜ਼ਿਆਂ ਦੇ।
ਅੱਛਾ, ਸੱਤ ਪੱਤੀਆਂ ਹੋ ਗਈਆਂ, ਇਹ ਭਾਗ ਸਿੰਘ ਵਾਲੀ ਪੱਤੀ ਹੋ ਗਈ।
ਹਾਂਜੀ, ਹਮੇਸ਼ਾ ਉਹ ਸਾਰਿਆਂ ਦੇ ਉੱਪਰ ਲਿਖਿਆ ਹੋਇਆ ਜੀ, ਅੱਗੇ ਵੀ ਪੱਤੀ ਦਾ ਨਾਮ ਆਇਆ, ਸਾਰੇ ਲਿਖੇ ਹੋਏ ਨੇ।
ਠੀਕ, ਠੀਕ ਹੈ ਜੀ। ਹਾਂਜੀ। ਹਾਂ, ਅਗਲਾ ਗੇਟ ਲਓ। ਇਹ ਕਿੰਨਵਾਂ, ਤਿੰਨ ਚਾਰ ਗੇਟ ਹੋ ਗਏ ਇਹ।
ਹਾਂਜੀ।
ਗੋਦੇ ਦੋ ਅੰਦਰ।
ਹਾਂ, ਇਹਦੇ ਅੱਗੇ, ਇਹਦੇ ਗਾਂਹ ਗਾਂਹ ਸਬ ਗੇਟ ਫੇਰ ਨੇ, ਹੈ ਨਾ? ਵੱਡੇ ਗੇਟ ਦੇ ਅੰਦਰ ਦੋ ਗੇਟ ਨੇ।
ਹਾਂਜੀ।
ਇਹਦਾ ਕੀ ਕਾਰਨ ਹੈਗਾ?
ਬਸ ਇਹ ਅੱਗੇ ਅੱਗੇ ਫਿਰ ਜਿਵੇਂ ਉਹਨਾਂ ਦੇ ਪਰਿਵਾਰ ਸੀ ਪੱਤੀ ਵਾਈਜ਼, ਫਿਰ ਅੱਗੇ ਇੱਕ ਜਿਵੇਂ ਇੱਧਰ ਵਾਲੇ ਨੂੰ ਅਲੱਗ ਗਲੀ ਬਣ ਗਈ, ਇੱਧਰ ਅਲੱਗ ਗਲੀ।
ਜਿਵੇਂ ਭਾਗ ਸਿੰਘ ਹੋਰੀਂ ਆ ਜਿਹੜੇ, ਇਹਨਾਂ ਦੇ ਦੋ ਬੇਟੇ ਸੀਗਾ।
ਹਾਂਜੀ, ਹਾਂਜੀ।
ਇਸ ਤਰ੍ਹਾਂ ਤੋਂ ਇਹੀ ਕਾਰਨ ਬਣਿਆ ਹੋਊ, ਹੈ ਨਾ? ਤੇ 1947 ਤੋਂ ਪਹਿਲਾਂ ਤਾਂ ਇੱਥੇ ਮੈਂ ਸੁਣਿਆ ਹੈਗਾ ਮੁਸਲਮਾਨ ਬਹੁਤ ਵੱਡੀ ਗਿਣਤੀ 'ਚ ਵੱਸਦੇ ਸੀ ਇਸ ਪਿੰਡ 'ਚ।
ਹਾਂਜੀ।
ਪਹਿਲਾਂ ਵੱਸਦੇ।
ਹਾਂ, ਜੋ 47 ਵੇਲੇ ਫਿਰ ਦੰਗੇ ਹੋਏ ਆ, ਉਹਦੇ ਵਿੱਚ ਉਹਨਾਂ ਦਾ ਇੱਥੇ ਕਤਲੇਆਮ ਵੀ ਹੋਇਆ, ਉਹ ਸਾਰੇ ਪੂਰੇ ਪੰਜਾਬ 'ਚ ਹੀ ਹੋਇਆ ਇੱਕ ਉਹ ਮਾੜਾ ਮਾਹੌਲ ਸੀਗਾ। ਸਰਦਾਰ ਮਨਦੀਪ ਸਿੰਘ ਮੀਪਾ ਵਾਲੀ ਗਲੀ ਆ ਗਈ ਇਹ।
ਮਹਿਤਾਬ ਪੱਤੀ ਆ ਗਈ ਜੀ।
ਇਹ ਕਿਹੜੀ ਹੈ ਜੀ?
ਮਹਿਤਾਬ ਪੱਤੀ।
ਮਹਿਤਾਬ ਪੱਤੀ।
ਹਾਂਜੀ।
ਮਹਿਤਾਬ ਸਿੰਘ ਪੱਤੀ ਲਿਖਿਆ ਹੋਇਆ।
ਤੇ ਇਹ ਗੇਟ ਆ ਗਿਆ ਜੀ ਅੱਗੇ ਇੱਕ ਹੋਰ।
ਹਾਂਜੀ, ਉਹ ਸਿਆਮ ਪੱਤੀ ਆ ਗਈ ਜੀ।
ਉਹ ਸ਼ਾਮ ਪੱਤੀ ਆ ਗਈ ਹੈ।
ਹਾਂ, ਸਿਆਮ ਦੇ ਗਾਹਾਂ ਦੋ ਆ।
ਅੱਛਾ, ਇਹ ਮੁਕੰਦ ਸਿੰਘ ਫੌਜੀ ਵਾਲੀ ਗਲੀ ਕਿਵੇਂ, ਇਹ ਕਿਵੇਂ?
ਇਹਦੇ ਗਾਹਾਂ ਦੋ ਬਣਦੇ ਨੇ ਜੀ ਇੱਕ ਦਰਵਾਜ਼ੇ ਦੇ।
ਅੱਛਾ।
ਉਹੀ ਤੁਹਾਨੂੰ ਦੱਸ ਕੇ ਹਟੇ ਜਿਵੇਂ ਜਗਮੀਤ ਸਿੰਘ ਜੀ, ਜਿਹੜੇ ਹਿਸਾਬ ਤੇ ਪਰਿਵਾਰ ਅੱਗੇ ਵੱਧਦਾ ਗਿਆ, ਉਵੇਂ ਉੱਪਰ ਅੱਗੇ ਨਾ ਇਹ ਇੱਕ ਦਰਵਾਜ਼ੇ ਦੇ ਗਾਹਾਂ ਦੋ ਗਲੀਆਂ ਬਣਾ ਲਈਆਂ। ਇੱਧਰਲੀ ਦਾ ਨਾਂ ਰੱਖਤਾ ਮੁਕੰਦ ਸਿੰਘ ਫੌਜੀ ਵਾਲੀ ਗਲੀ, ਪਰਲੀ ਦੇ ਜੱਗਾ ਸਿੰਘ ਫੌਜੀ ਵਾਲੀ ਗਲੀ।
ਅੱਛਾ, ਇਹ ਸ਼ਾਮ ਸਿੰਘ ਚਹਿਲ ਸੀ ਜਿਹੜੇ, ਇਹਨਾਂ ਦੇ ਦੋ
ਦੋ ਗਲੀਆਂ ਬਣਾ ਲਈਆਂ। ਇੱਧਰਲੀ ਦਾ ਨਾਂ ਰੱਖਤਾ ਮੁਕੰਦ ਸਿੰਘ ਫੌਜੀ ਵਾਲੀ ਗਲੀ, ਪਰਲੀ ਦੇ ਜੱਗਾ ਸਿੰਘ ਫੌਜੀ ਵਾਲੀ ਗਲੀ।
ਅੱਛਾ, ਇਹ ਸ਼ਾਮ ਸਿੰਘ ਚਹਿਲ ਸੀ ਜਿਹੜੇ, ਇਹਨਾਂ ਦੇ ਦੋ ਬੇਟੇ ਸੀ?
ਹਾਂਜੀ, ਉਹਨਾਂ ਦੀ।
ਜੱਗਾ ਸਿੰਘ ਫੌਜੀ, ਮੁਕੰਦ ਸਿੰਘ ਫੌਜੀ।
ਹਾਂਜੀ, ਬੇਟੇ।
ਦੋਨੋਂ ਫੌਜੀ ਸੀਗੇ?
ਬੇਟੇ ਉਹਨਾਂ ਦੇ ਹੋਰ ਸੀਗੇ ਜੀ।
ਅੱਛਾ।
ਇਹ ਜਿਹੜੀ ਗਲੀਆਂ ਨੇ, ਇਹ ਹੁਣ ਦੇ ਨਾਮਾਂ ਤੇ ਲਿਖੀਆਂ ਗਈਆਂ ਨੇ।
ਅੱਛਾ।
ਇਹ ਥੋੜ੍ਹੀ ਜਿਹੀ ਮਿਸਟੇਕ ਹੁੰਦੀ ਹੈ ਇੱਥੇ।
ਇਸ ਗੇਟ ਨੂੰ ਆਹ ਦੋ ਗੋਲੀਆਂ ਲੱਗਦੀਆਂ।
ਹਾਂਜੀ, ਹਾਂਜੀ, ਹਾਂ। ਇਹ ਹਾਂ।
ਬਹੁਤ ਸੋਹਣਾ। ਠੀਕ ਹੈ ਜੀ।
ਇਹ ਅੱਗੇ ਆ ਗਈ ਜੀ ਗੁਲਾਬ ਪੱਤੀ।
ਆਹ ਗੁਲਾਬ ਸਿੰਘ ਵਾਲੀ ਪੱਤੀ ਆ ਗਈ।
ਹਾਂਜੀ, ਇਹ ਸਾਰੇ ਭਰਾ ਸੀਗੇ ਆਪਸ 'ਚ। ਤੇ
ਇਹ ਲਿਖਿਆ ਹੋਇਆ ਸਰਦਾਰ ਪ੍ਰਗਟ ਸਿੰਘ ਮਾਸਟਰ ਵਾਲੀ ਗਲੀ।
ਗਲੀ, ਹਾਂਜੀ, ਹਾਂਜੀ।
ਇਹ ਮਾਸਟਰ ਸੀਗੇ?
ਮਾਸਟਰ ਸੀਗੇ ਜੀ, ਹਾਂ।
ਅੱਛਾ, ਇਹ ਸੱਤਵਾਂ ਗੇਟ ਹੈ।
ਹਾਂਜੀ, ਹਾਂ, ਜਿਹੜਾ ਕੋਈ ਮੰਨ ਲਓ ਮਸ਼ਹੂਰ ਹੁੰਦਾ, ਉਹਦਾ ਨਾਂ ਲਿਖਿਆ ਹੋਇਆ ਗਲੀ ਤੇ। ਤੇ ਇਹਦੇ ਨਾਲ ਇਹ ਨਹੀਂ ਹੈਗਾ ਵੀ ਸਮਝ ਲਓ ਜਿਹੜੇ ਉਹ ਬਾਬਿਆਂ ਦਾ ਪੱਤੀ ਆ, ਉਹਦਾ ਨਾਮ ਨਹੀਂ ਹੈਗਾ।
ਅੱਛਾ।
ਜਿਹੜਾ ਬੰਦਾ ਮੌਕੇ ਤੇ ਮਸ਼ਹੂਰ ਆ, ਆਹ ਸਰਪੰਚੀ ਵੇਲੇ, ਹਾਂ, ਉਹਨਾਂ ਦਾ ਨਾਮ ਲਿਖਿਆ ਹੈ। ਪੱਤੀਆਂ ਜਿਵੇਂ ਉਹ ਮੇਨ ਨਾਂ, ਜਿਵੇਂ ਪੱਤੀਆਂ ਗੁਲਾਬ ਪੱਤੀ ਆ ਗਈ, ਹਾਂ, ਉਹ ਪੱਤੀਆਂ ਦਾ ਨਾਮ ਲਿਖਿਆ ਹੋਇਆ।
ਠੀਕ, ਠੀਕ ਹੈ, ਠੀਕ ਹੈ।
ਇਹ ਪਹਿਲਾਂ ਪਿੰਡ ਦਾ ਨਾਮ ਸੀਗਾ ਜੀ ਦੌਲਤਪੁਰਾ।
ਦੌਲਤਪੁਰਾ।
ਜਿਹੜਾ ਵੱਡਾ ਬਾਬਾ ਸੀਗਾ ਸੱਦਾ ਸਿੰਘ।
ਹਾਂਜੀ।
ਉਹਦੇ ਔਲਾਦ ਨਹੀਂ ਹੋਈ, ਬਾਕੀ ਸਾਰਿਆਂ ਦੇ ਛੇਆਂ ਭਰਾਵਾਂ ਦੀ ਔਲਾਦ ਹੋ ਗਈ।
ਅੱਛਾ।
ਉਹ ਬੰਦਾ ਇੱਥੋਂ ਨਾਰਾਜ਼ ਹੋ ਕੇ ਕਹਿੰਦਾ ਵੀ ਮੈਂ ਤਾਂ ਆਪਦੇ ਪੁਰਾਣੇ ਪਿੰਡ ਹੀ ਜਾਂਦਾ ਰੱਲੇ, ਅੱਛਾ, ਵੀ ਮੈਨੂੰ ਇਹਨੇ ਵਾਧਾ ਨਹੀਂ ਕਰਿਆ।
ਅੱਛਾ।
ਸਾਰੇ ਭਰਾਵਾਂ ਨੇ ਰਾਏ ਕਰਕੇ ਭਾਈਚਾਰੇ ਮੁਤਾਬਕ ਉਹਨਾਂ ਨੂੰ ਕਿਹਾ ਵੀ ਦੇਖ, ਤੂੰ ਨਾਂ ਰੱਖਣਾ ਆਪਦਾ, ਪਿੰਡ ਦਾ ਹੀ ਨਾਂ ਆਪਾਂ ਤੇਰੇ ਨਾਂ ਤੇ ਰੱਖ ਦਿੰਦੇ ਹਾਂ।
ਅੱਛਾ।
ਉਹਨਾਂ ਨੇ ਦੌਲਤਪੁਰੇ ਤੋਂ ਬਦਲ ਕੇ ਪਿੰਡ ਦਾ ਨਾਂ ਸੱਦਾ ਸਿੰਘ ਵਾਲਾ ਰੱਖਤਾ ਜੀ।
ਅੱਛਾ, ਉਹਨਾਂ ਦੇ ਔਲਾਦ ਹੈ ਨਹੀਂ ਸੀ?
ਹਾਂਜੀ, ਉਹ ਬਾਬਾ ਜੀ ਦਾ ਨਾਂ
ਜਿਹੜਾ ਬਾਬਾ ਸੱਦਾ ਸਿੰਘ ਸੀ, ਉਹਦੇ ਔਲਾਦ ਨਹੀਂ ਸੀ?
ਪਹਿਲਾਂ ਹੈ ਨਹੀਂ ਸੀਗੀ ਜੀ।
ਅੱਛਾ, ਉਹ ਨਾਰਾਜ਼ ਹੋ ਕੇ ਇੱਥੋਂ ਜਾਣ ਲੱਗੇ।
ਜਾਣ ਲੱਗੇ।
ਤੇ ਦੂਜਿਆਂ ਨੇ ਕਿਹਾ ਵੀ ਸਾਡੇ ਔਲਾਦ ਹੈਗੀ ਹੈ, ਤੇਰਾ ਇਹ ਪਿੰਡ ਦਾ ਨਾਂ ਹੀ ਤੇਰੇ ਨਾਂ ਤੇ
ਤੇਰੇ ਨਾਂ ਤੇ ਰੱਖ ਦਿੰਦੇ ਹਾਂ। ਉਸ ਤੋਂ ਬਾਅਦ ਫਿਰ ਮਹਾਰਾਜ ਦੀ ਐਡੀ ਕਿਰਪਾ ਹੋਈ, ਹਾਂ, ਜਦੋਂ ਪਿੰਡ ਦਾ ਨਾਂ ਬਦਲ ਕੇ, ਨਾਲੇ ਸਟੇਸ਼ਨ ਦਾ, ਨਾਲੇ ਪਿੰਡ ਦਾ ਨਾਂ ਬਦਲ ਕੇ ਸੱਦਾ ਸਿੰਘ ਵਾਲਾ ਰੱਖ ਦਿੱਤਾ ਗਿਆ, ਹਾਂ, ਤਾਂ ਉਹਨਾਂ ਦੇ ਫਿਰ ਔਲਾਦ ਹੋਈ ਬਾਅਦ ਦੇ ਵਿੱਚ।
ਅੱਛਾ।
ਉਹਨਾਂ ਨੂੰ ਅਸੀਂ ਬਾਬੇ ਕੇ ਕਹਿੰਦੇ, ਜਿਹੜਾ 1 ਨੰਬਰ ਦਰਵਾਜ਼ੇ ਤੋਂ ਆਪਾਂ ਸ਼ੁਰੂ ਕਰਕੇ ਲਿਆਏ ਹਾਂ।
ਹਾਂਜੀ।
ਉਹ ਉਹਨਾਂ ਦਾ ਦਰਵਾਜ਼ਾ ਹੈ।
ਅੱਛਾ।
ਬਾਬੇ ਕੇ ਵੱਜਦੇ ਨੇ ਉਹ।
ਅੱਛਾ।
ਜਿਹੜਾ ਦੂਜਾ ਪਿੰਡ ਹੈ, ਉਹ ਸਾਰਾ ਆਧੀਆਂ ਚ ਆਉਂਦਾ, ਉਹਨਾਂ ਕੋਲ ਸਾਰਿਆਂ ਕੋਲੇ ਉਨੀ ਜ਼ਮੀਨ ਹੈ।
ਅੱਛਾ।
ਜਿਹੜਾ ਬਾਬੇ ਕਾ ਲਾਣਾ ਵੱਜਦਾ ਹੈ, ਅੱਛਾ, ਉਹਨਾਂ ਕੋਲੇ ਕੱਲਿਆਂ ਕੋਲੇ ਅੱਧੀ ਜ਼ਮੀਨ।
ਅੱਛਾ, ਜਿਹੜੇ ਸੱਦਾ ਸਿੰਘ ਦੀ ਔਲਾਦ ਆ, ਉਹਨਾਂ ਨੂੰ ਬਾਬੇ ਕੇ ਕਿਹਾ ਜਾਂਦਾ?
ਬਾਬੇ ਕੇ ਕਿਹਾ ਜਾਂਦਾ ਜੀ। ਬਾਕੀ ਸਾਰੇ ਉਹਨਾਂ ਦੇ ਛੋਟੇ ਭਰਾ ਮੰਨ ਲਓ।
ਅੱਛਾ, ਅੱਛਾ।
ਤੇ ਉਹ ਵੱਡੇ ਸੀਗੇ।
ਓਕੇ।
ਤੇ ਦੌਲਤਪੁਰੇ ਤੋਂ ਸੱਦਾ ਸਿੰਘ ਵਾਲਾ ਜਿਹੜਾ, ਉਹ ਇਸ ਤਰੀਕੇ ਨਾਲ ਬਣਿਆ।
ਇਹ ਇਤਿਹਾਸ ਹੈ ਇਹਦਾ।
ਹਾਂਜੀ। ਹੁਣ ਵਾਲੇ ਜਿਹੜੇ ਮੌਕੇ ਦੇ ਸਰਪੰਚ ਨੇ, ਜਿਹੜੇ ਇਦੋਂ ਪਹਿਲਾਂ ਸੀਗੇ ਜਿਹੜੇ ਮੰਨ ਲਓ, ਕਮਲਜੀਤ ਸਿੰਘ, ਉਹਨਾਂ ਨੇ ਵਧੀਆ ਕੰਮ ਕਾਰਗੁਜ਼ਾਰੀ ਕੀਤੀ ਹੈ। ਜਿਹੜਾ ਦਰਵਾਜ਼ਿਆਂ ਨੂੰ ਰੰਗ ਕਰਵਾਇਆ, ਅੱਛਾ, ਇਹ ਉਹਨਾਂ ਨੇ ਕਰਵਾਇਆ। ਪਹਿਲਾਂ ਰੰਗ ਨਹੀਂ ਸੀਗਾ ਦਰਵਾਜ਼ਿਆਂ ਨੂੰ। ਅੱਛਾ। ਉਹ ਸ਼ਾਨ ਸ਼ੌਕਤ ਤਾਂ ਇਹ ਉਦਾਂ ਦੀ ਹੋਈ ਸੀਗੀ।
ਅੱਛਾ ਜੀ।
ਪਰ ਰੰਗ ਦੇ ਨਾਲ ਥੋੜ੍ਹੀ ਜਿਹੀ ਹੋਰ ਜ਼ਿਆਦਾ ਜਿਹੜੀ ਗੱਲ ਹੈ, ਅੱਛਾ, ਉਹ ਬਣ ਗਈ।
ਗੇਟਾਂ ਤੇ ਇੱਕ ਵਾਰੀ ਘੁਮਾਓ, ਹਾਂਜੀ।
ਅੱਗੇ ਵੀ ਅਸੀਂ ਹੰਭਲਾ ਮਾਰਾਂਗੇ ਵੀ ਇਹਦੀ ਸੰਭਾਲ ਜਿਵੇਂ ਬਰਕਰਾਰ ਰੱਖੀ ਜਾਵੇ।
ਇਹ ਬਹੁਤ ਸ਼ਾਨਦਾਰ ਵਿਰਾਸਤ ਹੈ ਸਾਰੇ ਪਿੰਡ ਦੀ, ਹੈ ਨਾ?
ਹਾਂਜੀ।
ਕਿਲ੍ਹਾ ਟਾਈਪ ਲੱਗਦਾ ਪਹਿਲੀ ਗੱਲ ਤਾਂ, ਬਾਕੀ ਜਿਹੜਾ ਬਿਊਟੀ ਦੇ ਪੱਖ ਤੋਂ, ਸੁੰਦਰਤਾ ਦੇ ਪੱਖ ਤੋਂ ਬਹੁਤ ਸੋਹਣਾ ਲੱਗਦਾ ਹੈ।
ਹਾਂਜੀ।
ਤੇ
ਸ਼ਨਪ੍ਰੀਤ ਨੂੰ ਪੁੱਛ ਲਓ।
ਰਸਮੀ ਤੌਰ ਤੇ ਜਿਹੜੇ ਆ ਰੁੱਖ ਲੱਗੇ ਹੋਏ ਆ ਜੀ, ਇਹ ਵੀ ਵਧੀਆ। ਤਾਂ ਕੌਣ ਕੌਣ ਬੈਠੇ ਨੇ? ਠੀਕ ਹੈ। ਹਾਂ। ਹਾਂਜੀ, ਕੀ ਹਾਲ ਹੈ ਜੀ? ਠੀਕ ਹੋ? ਤੇ ਹਾਂਜੀ, ਕੀ ਗੱਲ ਹੈ? ਅੱਛਾ, ਹਾਂਜੀ, ਬੋਲੋ ਕੁਛ। ਅੱਛਾ, ਇਹ ਧਰਮਸ਼ਾਲਾ ਹੈ? ਇਹ ਸੱਦਾ ਸਿੰਘ ਵਾਲੇ ਦੀ ਧਰਮਸ਼ਾਲਾ ਹੈ। ਅੱਛਾ।
ਕਿਸੇ ਦੀ ਵੀ ਫੋਟੋ ਨਾ ਕਰੋ।
ਚਲੋ, ਇਹ ਪਿੰਡ ਦੀ ਧਰਮਸ਼ਾਲਾ ਹੈ।
ਤੁਸੀਂ ਬਹਿ ਜਾਓ ਬੰਦ ਕਰਕੇ।
ਤੇ ਸੱਤ ਗੇਟ ਨੇ। ਪਿੰਡ ਸੱਦਾ ਸਿੰਘ ਵਾਲਾ, ਇਹਦੀ ਇਤਿਹਾਸ ਤੁਹਾਡੇ ਸਾਹਮਣੇ ਰੱਖਿਆ ਕਿ ਚਹਿਲ ਭਾਈਚਾਰੇ ਦਾ ਇਹ ਪਿੰਡ ਹੈਗਾ। ਤਾਂ ਇਹਦੇ ਲਈ ਜਿਹੜੇ ਇੱਥੇ ਬਜ਼ੁਰਗ ਹੈਗੇ, ਆਪਣਾ ਵਿਹਲਾ ਸਮਾਂ ਆ ਕੇ ਉਹ ਕਰਦੇ ਆ, ਬਤੀਤ ਕਰਦੇ ਆ, ਇੱਥੇ ਆ ਕੇ ਬੈਠਦੇ ਆ, ਪੱਖੇ ਲੱਗੇ ਹੋਏ ਆ। ਤੇ ਨਿੱਕੜੀਏ, ਤੂੰ ਬੋਲ ਕੁਛ, ਤੇਰਾ ਪਿੰਡ ਕਿਹੜਾ ਹੈ?
ਸੱਦਾ ਸਿੰਘ ਵਾਲਾ।
ਤੇਰਾ ਪਿੰਡ ਸੱਦਾ ਸਿੰਘ ਵਾਲਾ ਹੈ?
ਹਾਂਜੀ।
ਇੱਧਰ ਨੂੰ।
ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ ਪੁੱਤ ਤੁਸੀਂ? 7th ਦੇ ਵਿੱਚ। ਠੀਕ ਹੈ। ਸੱਦਾ ਸਿੰਘ ਵਾਲੇ ਬਾਰੇ ਕੀ ਪਤਾ ਹੋਰ?
ਇੱਥੇ ਦਾ ਜਿਹੜਾ ਪਿਛਲਾ ਇਤਿਹਾਸ ਸੀਗਾ, ਉਦੋਂ ਸਾਡਾ ਪਿੰਡ ਦੌਲਤਪੁਰਾ ਸੀਗਾ। ਤੇ ਹੁਣ ਸਾਡੇ ਪਿੰਡ ਦਾ ਨਾਮ ਸੱਦਾ ਸਿੰਘ ਵਾਲਾ।
ਸੱਦਾ ਸਿੰਘ ਵਾਲਾ, ਓਕੇ, ਠੀਕ ਹੈ ਜੀ। ਤਾਂ ਛੋਟੀ ਬੱਚੀ ਨੇ ਵੀ ਉਹੀ ਰਿਪੀਟ ਕੀਤੀ ਹੈ ਗੱਲ। ਸੱਤ ਗੇਟ ਨੇ, ਸੱਤ ਪੱਤੀਆਂ ਨੇ ਤੇ ਪਿੰਡ ਦਾ ਨਾਂ ਸੱਦਾ ਸਿੰਘ ਹੈ। ਰੇਲਵੇ ਸਟੇਸ਼ਨ ਹੈ ਜਿਹੜਾ ਕਿ ਦਿੱਲੀ ਤੋਂ।